ਹਰ ਹਾਰ ਤੋਂ ਬਾਅਦ ਹੈ ਹਾਰ ਹੁੰਦੀ, ਪੰਛੀ ਜਿੰਨੀ ਵੋਟ ਨਾ ਰਹੀ ਪੱਲੇ। ਸੌਦਾ ਸਾਧ ਨੂੰ ਇਹਨਾਂ ਨੇ ਮਾਫ ਕੀਤਾ, ਜਥੇਦਾਰਾਂ ਨੂੰ ਉੱਪਰੋਂ ਫਰਮਾਨ ਘੱਲੇ। ਰੱਬ ਰੁੱਸਿਆ ਨਾਲ ਅਕਾਲੀਆਂ ਦੇ, ਹਵਾ ਇਹਨਾਂ ਦੇ ਉਲਟ ਖਿਲਾਫ ਚੱਲੇ। ਜਵਾਹਰਕੇ ਵਾਲੀ ਬੇਅਦਬੀ ਭੁੱਲਦੀ ਨਾ, ਕੋਟਕਪੂਰਾ ਬਰਗਾੜੀ ਦੇ ਜ਼ਖਮ ਅੱਲੇ। ਕਰੀ ਬੇਅਦਬੀ ਉਹਨਾਂ ਦਾ ਨਾ ਕੱਖ ਰਹੇ, ਬੀਬਾ ਕਰੀ ਅਰਦਾਸ ਸੀ ਅੱਡ ਪੱਲੇ। ਸਾਥ ਛੱਡ ਕੇ ਜਿਨ੍ਹਾਂ ਮਲਾਈ ਖਾਧੀ, ਹੋ ਗਏ ਬਾਗੀ ਸੁਖਬੀਰ ਨੂੰ ਛੱਡ ਕੱਲੇ। ਸੁਖਬੀਰ ਬਾਦਲ ਹੱਥੀਂ ਤੂੰ ਬੀਜ ਕੰਡੇ, ਮੇਵੇ ਬਦਨਾਮ ਦਾਖਾਂ ਤੂੰ ਟੋਲਦਾ ਏ। ਗਲੀਆਂ ਵਿੱਚ ਗੁਰੂ ਦੇ ਅੰਗ ਰੋਲੇ, ਗੁਰੂ ਅੱਜ ਤੁਹਾਨੂੰ ਵੀ ਰੋਲਦਾ ਏ। ਟਾਂਡੇ ਵਾਲਿਆ ਪੰਥ ਦੇ ਲਾਏ ਨਾਅਰੇ, ਨੀਵਾਂ ਪੰਥ ਦਾ ਝੰਡਾ ਹੈ ਕਰ ਦਿੱਤਾ। ਤੱਕੜੀ ਛੱਡ ਕੇ ਹਾਥੀ ਦੇ ਮਗਰ ਦੌੜੇ, ਤੁਸੀਂ ਹਾਥੀ ਵੀ ਲੰਡਾ ਕਰ ਦਿੱਤਾ। ਜੇ ਚੰਗਾ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਓ।